ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਵੀਡੀਓ ਹਰ ਇੱਕ ਪੰਜਾਬੀ ਦੇ ਫੋਨ ਦੇ ਵਿੱਚ ਜਾਣੀ ਚਾਹੀਦੀ ਹੈ ਤੇ ਹਰ ਇੱਕ ਲੀਡਰ ਦੇ ਫੋਨ ਦੇ ਵਿੱਚ ਜਾਣੀ ਚਾਹੀਦੀ ਹੈ। ਦੋਸਤੋ, ਕੱਲ੍ਹ ਪਰਸੋਂ ਦੀ ਖਬਰ ਆ ਵੀ ਇਹਨਾਂ ਪਰਦੇਸੀਆਂ ਨੇ, ਭਈਆਂ ਨੇ ਇੱਕ 5 ਸਾਲਾਂ ਦਾ ਬੱਚਾ, ਕੱਲਾ ਕੱਲਾ ਮੁੰਡਾ, ਭੈਣ ਭਰਾ ਸੀ, ਤੇ ਉਹਨੂੰ ਚੁੱਕ ਕੇ ਲੈ ਗਏ ਤੇ ਚੁੱਕ ਕੇ ਉਹ ਦਰਿੰਦਗੀ ਕੀਤੀ ਤੇ ਕੋਈ ਸੁਣ ਵੀ ਨਹੀਂ ਸਕਦਾ। ਤੁਸੀਂ ਖਬਰਾਂ ਦੇ ਵਿੱਚ ਵੇਖਣ ਹੀ ਡਏ ਜੋ। ਇਹ ਭਈਏ ਸਾਡੇ ਕੁਝ ਨਹੀਂ ਲੱਗਦੇ, ਆਪਣੇ ਪੰਜਾਬ ਦਾ ਫਿਰ ਵੀ ਸ਼ਰਮ ਕਰੂ ਮਹਿਸੂਸ। ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਅਗਾੜੀ, ਇਹਨਾਂ ਨੂੰ ਪੰਜਾਬ ਦੇ ਵਿੱਚ ਨਾ ਆਉਣ ਦਿਓ। ਪੂਰਨ ਪੂਰਨ ਤੌਰ 'ਤੇ ਬਾਈਕਾਟ ਕਰੋ ਇਹਨਾਂ ਦਾ। ਆਪੇ ਸਾਡੇ ਝੋਨੇ ਲੱਗ ਜਾਣਗੇ। ਜੇ ਸਾਡੇ ਬੱਚੇ ਸਲਾਮਤ ਨਾ ਰਹੇ ਤੇ ਅਸੀਂ ਝੋਨੇ ਲਾ ਕੇ ਚੱਟਣਾ। ਹੱਥ ਜੋੜ ਕੇ ਇਹਨਾਂ ਜੱਟਾਂ ਅੱਗੇ ਤੇ ਵੱਡੇ ਸਾਹੂਕਾਰਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਕੋਈ ਵੀ ਇਹਨਾਂ ਨੂੰ ਸੱਦੋ ਨਾ। ਜੇ ਆਉਂਦੇ ਆ ਤੇ ਸਟੇਸ਼ਨ ਤੋਂ ਇਹਨਾਂ ਨੂੰ ਵਾਪਸ ਮੋੜ ਦਿਓ। ਕੋਈ ਵੀ ਇਹਨਾਂ ਨੂੰ ਆਪਣੇ ਪਿੰਡ ਦੇ ਵਿੱਚ ਨਾ ਆਉਣ ਦਿਓ। ਕਈ ਮੇਰੇ ਵੀਰ ਕਹਿ ਦਿੰਦੇ ਨੇ ਵੀ ਕੰਮ ਕਰਨ ਵਾਸਤੇ ਆ ਜਾਣ, ਉੱਦਾਂ ਨਾ ਰਹਿਣ। ਕੀ ਗੱਲ ਆ? ਉਹਨਾਂ ਤੋਂ ਬਿਨਾਂ ਤੁਹਾਡਾ ਕੰਮ ਨਹੀਂ ਹੋਊਗਾ? ਪਹਿਲਾਂ ਨਹੀਂ ਆਉਂਦੇ ਹੁੰਦੇ, ਉਦੋਂ ਕੰਮ ਨਹੀਂ ਹੁੰਦਾ? ਕਿੰਨੀਆਂ ਵਾਰਦਾਤਾਂ ਹੁੰਦੀਆਂ ਰੋਜ਼ ਪੰਜਾਬ ਦੇ ਵਿੱਚ, ਕਿਸੇ ਦੀ ਕੋਈ ਕੁੜੀ ਕੱਢ ਕੇ ਲੈ ਜਾਂਦਾ ਆ, ਕੋਈ ਬੱਚਾ ਚੁੱਕ ਕੇ ਲੈ ਜਾਂਦਾ ਆ, ਕੋਈ ਘਰ ਲੁੱਟ ਕੇ ਲੈ ਜਾਂਦਾ ਆ। ਸਭ ਤੋਂ ਵੱਧ ਤੇ ਉਹ ਕਸੂਰਵਾਰ ਆ ਜਿਹੜੇ ਆਪ ਤੇ ਬਾਹਰ ਜਾ ਕੇ ਉੱਥੇ ਕੰਮ ਕਰਨ ਡੇ ਨੇ, ਨੌਕਰ ਬਣੇ ਨੇ, ਫਲੱਸ਼ਾਂ ਸਾਫ਼ ਕਰਨ ਡੇ ਨੇ ਤੇ ਪਿੱਛੋਂ ਕੋਠੀਆਂ ਭਈਆਂ ਨੂੰ ਦਿੱਤੀਆਂ ਨੇ, ਭਈਏ ਸਰਦਾਰੀਆਂ ਭੁਗਤ ਰਹੇ ਨੇ। ਕੱਲ੍ਹ ਨੂੰ ਆਣ ਕੇ ਕੀ ਕੀ ਕਰੋਗੇ? ਤੁਹਾਡੀਆਂ ਕੋਠੀਆਂ 'ਤੇ ਕਬਜ਼ਾ ਕਰ ਲੈਣਗੇ ਤੇ। ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜੇ ਕੋਠੀ ਦੇਣੀ ਹੈ ਤਾਂ ਕਿਸੇ ਗਰੀਬ ਨੂੰ ਕਿਰਾਏ 'ਤੇ ਦੇ ਦਿਓ ਪਿੰਡ 'ਚ। ਕੋਈ ਤੁਹਾਡਾ ਗਰੀਬ ਬੰਦਾ ਤੁਹਾਡੀ ਕੋਠੀ ਨੂੰ ਕਬਜ਼ਾ ਨਹੀਂ ਕਰਦਾ। ਇਹ ਭਈਆਂ ਨਾਲੋਂ ਚੰਗੇ ਹੀ ਆ ਪੰਜਾਬੀ ਦਲਾਲੋ। ਇਹਨਾਂ ਗਰੀਬਾਂ ਨੂੰ ਕੋਠੀਆਂ ਦੇ ਦਿਓ ਤੇ ਇਹਨਾਂ ਭਈਆਂ ਦਾ ਪੂਰਨ ਤੌਰ 'ਤੇ ਬਾਈਕਾਟ। 2027 ਦੀਆਂ ਚੋਣਾਂ ਆਉਣ ਡੀਆਂ ਨੇ, ਉਹੀ ਪਾਰਟੀ ਦਾ ਸਾਥ ਦਿਓ ਜਿਹੜਾ ਇਹ ਕਹਵੇ ਵੀ ਅਸੀਂ ਭਈਆਂ ਦਾ ਪੂਰਨ ਤੌਰ 'ਤੇ ਬਾਈਕਾਟ ਕਰਾਂਗੇ, ਪੰਜਾਬ ਦੇ ਵਿੱਚ ਕੋਈ ਵੀ ਜ਼ਮੀਨ ਨਹੀਂ ਖਰੀਦ ਸਕਦਾ ਪੰਜਾਬ ਤੋਂ ਬਾਹਰੋਂ ਆਣ ਕੇ। ਇਹ ਕਾਨੂੰਨ ਪੱਕਾ ਹੋਣਾ ਚਾਹੀਦਾ। ਭਾਈ ਅੰਮ੍ਰਿਤਪਾਲ ਜੀ ਨੂੰ ਇਹ ਮੌਕਾ ਦੇਵਾਂਗੇ ਤੇ ਉਹਦੇ ਕੋਲ ਇਹ ਕਹਾਵਾਂਗੇ ਪਹਿਲਾਂ ਤੇ ਫਿਰ ਉਹਦੇ ਕੋਲ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।